Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਜੰਮੂ ਦੇ ਇਲਾਕੇ ਵਿੱਚ ਇੱਕ ਨਗਰ ਦਾ ਨਾਮ ਹੈ ਮੀਰਪੁਰ। ਮੀਰਪੁਰ ਦੇ ਵਿੱਚ ਜੰਮ ਪਲ ਮਾਪਿਆਂ ਦਾ ਬਹੁਤ ਪਿਆਰਾ ਲਾਡਲਾ ਪੁੱਤਰ ਭਾਈ ਫੇਰਾ ਜੀ ਸੀ। ਜੰਮੂ ਦਾ ਇਲਾਕਾ ਆਪ ਸਾਰੇ ਜਾਣਦੇ ਹੋ ਵੀ ਇਹ ਪਹਾੜੀ ਇਲਾਕਾ ਹੈ ਤੇ ਇਸ ਪਹਾੜੀ ਇਲਾਕੇ ਵਿੱਚ ਜੋਗੀ ਆ ਆ ਕੇ ਬਹੁਤ ਲਮੇਰਾ ਲਮੇਰਾ ਸਮਾਂ ਇਹਨਾਂ ਪਹਾੜਾਂ ਵਿੱਚ ਜ਼ਿੰਦਗੀ ਦਾ ਸਮਾਂ ਗੁਜ਼ਾਰਦੇ ਸਨ। ਆਮ ਲੋਕਾਂ ਦੇ ਉੱਤੇ ਜੋਗੀਆਂ ਦਾ ਅਸਰ ਵੀ ਬਹੁਤ ਹੋਇਆ ਕਰਦਾ ਸੀ, ਕਿਉਂਕਿ ਲੋਕਾਂ ਨੂੰ ਇਉਂ ਲੱਗਦਾ ਸੀ, ਵੈਸੇ ਵੀ ਮਨੁੱਖ ਉਸ ਚੀਜ਼ ਤੋਂ ਜ਼ਿਆਦਾ ਪ੍ਰਭਾਵਿਤ ਹੋਇਆ ਕਰਦਾ ਹੈ ਜਿਹੜਾ ਕੰਮ ਮੈਂ ਨਾ ਕਰ ਸਕਾਂ, ਮੇਰੇ ਲਈ ਔਖਾ ਲੱਗਦਾ ਹੋਵੇ, ਪਰ ਜਦੋਂ ਮੈਂ ਉਹੀ ਕੰਮ ਕਿਸੇ ਦੂਜੇ ਬੰਦੇ ਨੂੰ ਕਰਦਾ ਦੇਖਦਾ ਤਾਂ ਪ੍ਰਭਾਵਿਤ ਹੋਣਾ ਸੁਭਾਵਿਕ ਹੁੰਦਾ ਹੈ। ਹੁਣ ਆਮ ਬੰਦੇ ਨੂੰ ਘਰ ਪਰਿਵਾਰ, ਧਨ ਦੌਲਤ, ਦੁਨੀਆ ਦੇ ਸੁੱਖ ਆਰਾਮ ਉਹ ਛੱਡਣੇ ਔਖੇ ਲੱਗਦੇ ਨੇ, ਤੇ ਉਹ ਜਦੋਂ ਜੋਗੀਆਂ ਨੂੰ ਦੇਖਦਾ ਹੈ ਵੀ ਇਹ ਸਭ ਕੁਝ ਤਿਆਗ ਕੇ ਖਾਣਾ ਪੀਣਾ ਪਹਿਨਣਾ, ਘਰ ਪਰਿਵਾਰ, ਧਨ ਦੌਲਤ ਸਭ ਕੁਝ ਤਿਆਗ ਕੇ ਆਪਣੇ ਸਰੀਰ ਤੇ ਵੀ ਸੁਆਹ ਮਲ ਕੇ ਬੈਠੇ ਹੋਏ ਨੇ ਤੇ ਬੜੀ ਕਠਿਨ ਤਪੱਸਿਆ ਕਰਦੇ ਨੇ। ਆਮ ਲੋਕਾਂ ਦਾ ਪ੍ਰਭਾਵਿਤ ਹੋਣਾ ਸੁਭਾਵਿਕ ਬਾਤ ਸੀ। ਹੁਣ ਯਾਦ ਰੱਖਿਓ ਜੇ, ਬਾਹਰੋਂ ਇਹ ਕਰਮ ਕਰਨੇ ਜਿਵੇਂ ਦੇ ਲੱਗਦੇ ਨੇ ਨਾ, ਇਹ ਧਾਰਮਿਕ ਹੋਣ ਦਾ ਪ੍ਰਗਟਾਵਾ ਕਰਦੇ ਨੇ, ਤੇ ਓਨਾ ਹੀ ਬੰਦਾ ਅੰਦਰੋਂ ਧਰਮ ਤੋਂ ਟੁੱਟਿਆ ਰਹਿ ਜਾਂਦਾ ਸੀ। ਤੁਸੀਂ ਦੇਖੋ ਕਦੇ ਗੁਰੂ ਨਾਨਕ ਸਾਹਿਬ ਜੀ ਨਾਲ ਕਿੰਨੇ ਲੋਕਾਂ ਨੇ ਵਿਚਾਰ ਚਰਚਾ ਕੀਤੀ, ਠੱਗਾਂ ਨੇ, ਚੋਰਾਂ ਨੇ, ਰਾਜਿਆਂ ਨੇ, ਅਮੀਰਾਂ ਨੇ, ਗਰੀਬਾਂ ਨੇ, ਰੋਗੀਆਂ ਨੇ, ਦੁਖੀਆਂ ਨੇ, ਹਿੰਦੂਆਂ ਨੇ, ਮੁਸਲਮਾਨਾਂ ਨੇ, ਕਾਜ਼ੀਆਂ ਨੇ, ਹਾਜੀਆਂ ਨੇ, ਕਿੰਨੇ ਲੋਕਾਂ ਨੇ ਵਿਚਾਰ ਕੀਤੀ, ਪਰ ਕਿਸੇ ਨਾਲ ਵੀ ਇੰਨੀ ਚਰਚਾ ਨਹੀਂ ਕਰਨੀ ਪਈ ਜਿੰਨੀ ਜੋਗੀਆਂ ਦੇ ਨਾਲ ਕਰਨੀ ਪਈ ਹੈ। ਜੋਗੀ ਮੰਨਣ ਨੂੰ ਇਹ ਤਿਆਰ ਨਹੀਂ ਸੀ ਕਿ ਕੋਈ ਗ੍ਰਸਤੀ ਵੀ ਧਰਮੀ ਹੋ ਸਕਦਾ ਹੈ। ਇੱਕ ਪਲ ਮੈਂ ਤੁਹਾਡਾ ਹੋਰ ਲਵਾਂ, ਫਿਰ ਇੱਥੋਂ ਹੀ ਗੱਲ ਸ਼ੁਰੂ ਕਰਨੀ।
ਤਿੰਨ ਪੱਖ ਨੇ ਜ਼ਿੰਦਗੀ ਦੇ। ਇੱਕ ਜਿਹੜਾ ਮੰਨ ਬੈਠਾ ਹੈ ਭਈ ਇਹ ਸਭ ਕੁਝ ਤਿਆਗਣਾ ਬਹੁਤ ਔਖਾ ਮੇਰੇ ਲਈ, ਉਹ ਇਹਦੇ ਵਿੱਚ ਹੀ ਆਪਣਾ ਜੀਵਨ ਗੁਜ਼ਾਰ ਕੇ ਤੁਰ ਜਾਂਦਾ ਹੈ। ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਬਿਹਾਣੀ। ਜ਼ਿੰਦਗੀ ਰੂਪ ਰਾਤ ਉਹਨਾਂ ਸੁੱਤਿਆਂ ਕੱਢ ਦਿੱਤੀ। ਦੂਜੇ ਉਹ ਨੇ ਜਿਹੜੇ ਇਹ ਸਭ ਕੁਝ ਨੂੰ ਕੂੜ ਸਮਝ ਕੇ ਤਿਆਗ ਕੇ ਚਲੇ ਗਏ, ਜਿਵੇਂ ਦੇ ਜੋਗੀ ਨੇ। ਹੁਣ ਇੱਕ ਤੀਜਾ ਪੱਖ ਗੁਰੂ ਜੀ ਨੇ ਪ੍ਰਗਟ ਕੀਤਾ ਸੀ, ਇਹ ਬੜਾ ਸਮਝਣ ਵਾਲਾ ਹੈ। ਉਹ ਕੀ ਹੈ? ਸਾਹਿਬ ਕਹਿੰਦੇ ਵੀ ਤਿਆਗਣਾ ਵੀ ਹੈ ਪਰ ਤਿਆਗਣਾ ਵੀ ਨਹੀਂ। ਸਰੀਰ ਕਰਕੇ ਤਿਆਗਣ ਦੀ ਲੋੜ ਨਹੀਂ। ਸਰੀਰ ਕਰਕੇ ਕੱਪੜੇ ਪਹਿਨ, ਸਰੀਰ ਕਰਕੇ ਚੰਗੇ ਖਾਣੇ ਖਾ, ਸਰੀਰ ਕਰਕੇ ਪਰਿਵਾਰ ਵਿੱਚ ਰਹਿ, ਸਰੀਰ ਕਰਕੇ ਘਰ ਪਰਿਵਾਰ ਬਣਾ, ਸਾਰਾ ਕੁਝ ਉਵੇਂ ਦਾ ਰਹਿ, ਪਰ ਇਹਨਾਂ ਚੀਜ਼ਾਂ ਦਾ ਮਾਣ ਕਰਨ ਦੀ ਬਜਾਏ ਜਿਸ ਮਾਲਕ ਨੇ ਦਿੱਤੀਆਂ ਨੇ ਉਹਦਾ ਸ਼ੁਕਰਾਨਾ ਕਰਨਾ ਸਿੱਖ ਲੈ। ਇਹਨਾਂ ਨੂੰ ਤਿਆਗ ਨਾ, ਤਿਆਗਣ ਦੀ ਬਜਾਏ ਦਾਤਾਂ ਦੇਣ ਵਾਲੇ ਦਾਤੇ ਨਾਲ ਸਾਂਝ ਪਾ ਲੈ। ਹੁਣ ਇੱਕ ਵੱਖਰਾ ਪੱਖ ਸੀ, ਬੜਾ ਵਧੀਆ। ਗੁਰੂ ਨਾਨਕ ਸਾਹਿਬ ਜੀ ਨੇ ਇਸੇ ਗੱਲ ਤੇ ਬਹੁਤ ਜ਼ੋਰ ਦਿੱਤਾ ਸੀ। ਹੁਣ ਚੇਤਾ ਰੱਖਿਓ ਜੇ, ਇਹ ਭਾਈ ਫੇਰਾ ਜੀ ਜੰਮੂ ਦੇ ਇਲਾਕੇ ਦਾ ਵਸਨੀਕ ਸੀ, ਮੈਂ ਤੁਹਾਡੇ ਨਾਲ ਹੁਣੇ ਸਾਂਝ ਪਾਈ ਹੈ। ਤੇ ਇਧਰਲੇ ਪਾਸੇ ਜੋਗੀਆਂ ਦਾ ਆਉਣਾ ਜਾਣਾ ਬਹੁਤ ਸੀ। ਇਹ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਜੋਗੀ ਬਣ ਗਿਆ। ਘਰ-ਬਾਰ ਛੱਡ ਕੇ ਜੋਗਮਤ ਧਾਰਨ ਕਰ ਲਿਆ, ਜੋਗੀਆਂ ਦਾ ਚੇਲਾ ਬਣ ਕੇ ਵਿਚਰਨ ਲੱਗ ਪਿਆ। ਯਾਦ ਰੱਖਿਓ ਜੇ, ਜਿਸ ਦਾਤ ਲਈ ਬੰਦਾ ਆਇਆ ਹੋਵੇ ਨਾ, ਬਹੁਤ ਘੱਟ ਲੋਕ ਨੇ ਉਹਨਾਂ ਨੂੰ ਯਾਦ ਰਹਿ ਜਾਏ ਵੀ ਮੈਂ ਕਾਹਦੇ ਲਈ ਆਇਆ। ਮੈਂ ਇੱਕ ਥੋੜਾ ਜਿਹਾ ਵਕਤ ਤੁਹਾਡਾ ਹੋਰ ਲੈਣਾ ਚਾਹੁੰਦਾ। ਸੋਹਿਲਾ ਸਾਹਿਬ ਦੀ ਬਾਣੀ ਚ ਆਪਾਂ ਰੋਜ਼ ਪੜ੍ਹਦੇ, ਬੜੇ ਉਲਝੇਵੇਂ ਚੋਂ ਕੱਢਦੀ ਹੈ। ਸਾਹਿਬ ਕਹਿੰਦੇ, ਜਾਂ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੇ ਬਸੇਰਾ। ਜੇ ਕੋਈ ਬੰਦਾ ਘਰੋਂ ਕੋਈ ਚੀਜ਼ ਲੈਣ ਜਾਵੇ, ਬਾਜ਼ਾਰ ਮਾਨੋ ਕੋਈ ਚੀਜ਼ ਲੈਣ ਗਿਆ ਘਰ ਦੀ, ਉਹਨੂੰ ਲੋੜ ਹੈ, ਹੁਣ ਉਹ ਕੱਪੜੇ ਪਾਉਣ ਚ ਉਲਝ ਗਿਆ, ਕਿਹੜੀ ਗੱਡੀ ਲੈ ਕੇ ਜਾਵਾਂ ਇਸ ਗੱਲ ਚ ਉਲਝ ਗਿਆ, ਕਿਹਨੂੰ ਕਿਹਨੂੰ ਨਾਲ ਲੈ ਕੇ ਜਾਵਾਂ ਇਸ ਗੱਲ ਚ ਉਲਝ ਗਿਆ, ਬਾਜ਼ਾਰਾਂ ਦੀ ਸੁੰਦਰਤਾ ਨੂੰ ਦੇਖਣ ਲੱਗ ਪਿਆ ਇਸ ਗੱਲ ਵਿੱਚ ਉਲਝ ਗਿਆ, ਬਹੁਤ ਕੁਝ ਵਿੱਚ ਉਲਝਿਆ ਹੋਇਆ। ਜਦੋਂ ਵਾਪਸ ਪਰਤਣ ਲੱਗਾ ਉਹਦੇ ਕੰਨਾਂ 'ਚ ਬੋਲ ਪਏ, ਜਾਂ ਕੋ ਆਏ ਸੋਈ ਬਿਹਾਜੋ, ਜਿਹਦੇ ਲਈ ਆਇਆ ਉਹ ਤਾਂ ਖਰੀਦਿਆ ਹੀ ਨਹੀਂ।
ਅਸੀਂ ਵੀ ਇਵੇਂ ਲੋਕ ਧਰਮ ਦਾ ਸ਼ਿੰਗਾਰ ਕਰਦੇ ਹੀ ਰਹਿ ਜਾਂਦੇ ਨੇ, ਲੋਕ ਧਰਮ ਦੇ ਵਿੱਚ ਦਾਨ ਪੁੰਨ ਦੀ ਚਰਚਾ ਕਰਦੇ ਹੀ ਰਹਿ ਜਾਂਦੇ ਨੇ, ਲੋਕ ਆਪੋ ਆਪਣੇ ਪਹਿਰਾਵਿਆਂ ਤੇ ਮਾਣ ਕਰਦੇ ਹੀ ਰਹਿ ਜਾਂਦੇ ਨੇ, ਪਰ ਜਾਂ ਕੋ ਆਏ ਸੋਈ ਬਿਹਾਜੋ ਵਾਲਾ ਪੱਖ ਸਾਰੇ ਆਪਾਂ ਅਧੂਰਾ ਛੱਡ ਦਿੰਦੇ ਹਾਂ। ਕੱਪੜੇ ਤਾਂ ਭਾਵੇਂ ਕੋਈ ਵੀ ਪਾਏ ਹੋਣ, ਪਰ ਜੇ ਕਿਤੇ ਜੋ ਕੁਛ ਲੈਣ ਆਇਆ ਜੇ ਉਹ ਇਕੱਠਾ ਕਰ ਲਿਆ, ਕਿਸੇ ਤਰ੍ਹਾਂ ਦੀ ਵੀ ਸਵਾਰੀ ਤੇ ਆਇਆ ਹੋਵੇਂ, ਪਰ ਜੋ ਲੈਣ ਆਇਆ ਜੇ ਉਹ ਲੈ ਲਿਆ, ਫਿਰ ਤੇ ਸੱਜਣਾ ਤੇਰੇ ਵਰਗਾ ਧਰਮੀ ਬੰਦਾ ਕੋਈ ਨਹੀਂ, ਫਿਰ ਤਾਂ ਮੁਸ਼ਕਲ ਹੀ ਕੋਈ ਨਹੀਂ। ਪਰ ਲੋਕ ਉਲਝੇ ਹੋਏ ਨੇ, ਜਾਂ ਕੋ ਆਏ ਸੋਈ ਬਿਹਾਜੋ, ਉਸ ਰਾਹ ਤੇ ਤੁਰਨ ਲਈ ਕੋਈ ਤਿਆਰ ਨਹੀਂ। ਹੁਣ ਇਸ ਭਾਈ ਫੇਰਾ ਜੀ ਦੇ ਮਨ ਵਿੱਚ ਵੀ ਇੱਕ ਗੱਲ ਉੱਘੜਦੀ ਆ, ਮਨਾ ਜੋਗੀ ਤੇ ਬਣ ਗਿਆ, ਪਰ ਮੈਨੂੰ ਹੁਣ ਇਹ ਗੁਰੂ ਦੇ ਸ਼ਬਦ ਟੁੰਬਦੇ ਨੇ, ਜੋਗ ਨਾ ਪਾਇਆ ਮਿਲਾਪ ਤਾਂ ਹੋਇਆ ਨਹੀਂ, ਜੁਗਤ ਗਵਾਈ, ਤੂੰ ਤੇ ਸਾਰਾ ਕੁਛ ਹੀ ਗਵਾ ਬੈਠਾ ਹੋਇਆ, ਤੇਰੇ ਤਾਂ ਪੱਲੇ ਕੁਛ ਨਹੀਂ ਰਹਿ ਗਿਆ। ਹੁਣ ਉਹ ਰੱਬੀ ਮਿਲਾਪ ਤਾਂ ਹਾਸਲ ਨਹੀਂ ਹੋ ਸਕਿਆ, ਵਿੱਚੋਂ ਅੱਧ ਅਧੂਰਾ ਜਿਹਾ ਰਹਿ ਗਿਆ। ਜੋ ਅੰਦਰ ਦੀ ਪ੍ਰਾਪਤੀ ਵਾਸਤੇ ਤੁਰਿਆ ਹੋਵੇ ਤੇ ਨਾ ਮਿਲੇ, ਉਹਨੂੰ ਜੋਗੀਆਂ ਦੀ ਗੱਲਾਂ ਕਰਮ ਕਾਂਡ ਜਿਹੀਆਂ ਲੱਗੀਆਂ। ਤੇ ਕਈ ਵਾਰੀ ਜੋਗੀਆਂ ਵਿੱਚ ਗੱਲ ਵੀ ਚੱਲਣੀ ਵੀ ਗੁਰੂ ਨਾਨਕ ਸਾਹਿਬ ਜੀ ਨੇ ਕਈ ਵਾਰੀ ਚਰਚਾ ਕਰਕੇ ਸਾਨੂੰ ਸੱਚੇ ਜੋਗੀ ਬਣਨ ਦੀ ਜਾਂਚ ਵੀ ਸਿਖਾਈ ਸੀ। ਸਿੱਧਾਂ ਵਿੱਚ ਵੀ ਗੁਰੂ ਨਾਨਕ ਸਾਹਿਬ ਦਾ ਬੜਾ ਪ੍ਰਭਾਵ ਪੈ ਗਿਆ ਸੀ। ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਸੁਹਿਰਦ ਹਿਰਦੇ ਵਾਲੇ ਉਹ ਮੰਨਦੇ ਸਨ ਇਸ ਗੱਲ ਨੂੰ। ਇਵੇਂ ਹੀ ਕਿਤੇ ਵਿਚਾਰ ਚਰਚਾ ਚੱਲਦਿਆਂ ਸਤਿਗੁਰੂ ਗੁਰੂ ਅਮਰਦਾਸ ਜੀ ਦਾ ਪਵਿੱਤਰ ਬੋਲ ਇਸ ਭਾਈ ਫੇਰਾ ਜੀ ਦੇ ਕੰਨਾਂ ਵਿੱਚ ਪੈ ਗਿਆ। ਜੋਗ ਨਾ ਭਗਮੀ ਕੱਪੜੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆਂ ਜੋਗ ਪਾਈਐ ਸਤਿਗੁਰ ਕੇ ਉਪਦੇਸ਼। ਘਰ 'ਚ ਬੈਠਿਆਂ ਵੀ ਮਨੁੱਖ ਰੱਬੀ ਪਿਆਰ ਹਾਸਲ ਕਰ ਸਕਦਾ ਹੈ, ਰੱਬੀ ਮਿਲਾਪ ਹਾਸਲ ਕਰ ਸਕਦਾ ਹੈ। ਸਤਿਗੁਰੂ ਦਾ ਉਪਦੇਸ਼ ਘਰ 'ਚ ਬੈਠਿਆਂ ਵੀ ਰੱਬ ਨਾਲ ਮਿਲਾ ਸਕਦਾ ਹੈ, ਉਹਨੂੰ ਜੰਗਲਾਂ 'ਚ ਭਟਕਣ ਦੀ ਲੋੜ ਨਹੀਂ। ਪਤਾ ਨਹੀਂ ਮੈਂ ਕਹਿੰਦਾ ਕੈਸੇ ਕੈਸੇ ਉਹਨਾਂ ਦਾ ਜੀਵਨ ਹੋਵੇਗਾ। ਜੋਗ ਮਤ ਨੂੰ ਛੱਡ ਕੇ, ਜੋਗੀਪਣਾ ਛੱਡ ਕੇ, ਜੋਗੀਆਂ ਦਾ ਚੇਲਾ ਬਣਨਾ ਛੱਡ ਕੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਵਿੱਚ ਆ ਗਿਆ।
ਪਵਿੱਤਰ ਚਰਨਾਂ ਵਿੱਚ ਆ ਕੇ ਸਤਿਗੁਰੂ ਜੀ ਦੇ ਦਰ ਤੇ, ਤੇ ਉਹਨੇ Sikhi ਧਾਰਨ ਕੀਤੀ। ਮੈਂ ਕਹਿੰਦਾ ਕਿਹੋ ਜਿਹੇ ਲੋਕ ਹੋਣਗੇ ਉਹ ਜਿਹੜੇ ਸਭ ਕੁਝ ਤਿਆਗ ਕੇ, ਬਾਹਰੀ ਕਰਮ ਕਾਂਡ ਤਿਆਗ ਕੇ, ਉਹ ਜਿਹਾ ਪਹਿਰਾਵਾ ਤਿਆਗ ਕੇ, ਸਭ ਕੁਝ ਤਿਆਗ ਕੇ ਭਾਈ ਫੇਰਾ ਜੀ ਵਾਂਗੂ ਜੋਗ ਮਤ ਦੀਆਂ ਸਾਰੀਆਂ ਚੀਜ਼ਾਂ ਛੱਡ ਕੇ, ਲੋਕ ਲਾਜ ਨੂੰ ਛੱਡ ਕੇ ਵੀ ਲੋਕ ਮੈਨੂੰ ਕੀ ਕਹਿਣਗੇ, ਇਹ ਜੋਗੀਆਂ ਤੋਂ ਬਦਲ ਕੇ ਗੁਰੂ ਕਾ ਸਿੱਖ ਬਣਿਆ ਸੀ। ਦੇਖੋ ਅੱਜ ਕਿੱਡਾ ਦੁੱਖ ਲੱਗਦਾ ਹੈ, ਅੱਜ ਫਿਰ ਗੁਰਦੁਆਰਿਆਂ 'ਚ ਜੋਗ ਮਤ ਦਾ ਪ੍ਰਭਾਵ ਹੋ ਰਿਹਾ। ਤੇ ਭਾਈ ਫੇਰਾ ਜੀ ਗੁਰੂ ਕਾ ਸਿੱਖ ਬਣਿਆ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਆ ਕੇ। ਸਤਿਗੁਰੂ ਨਾਨਕ ਘਰ ਬੈਠਿਆਂ ਜੋਗ ਪਾਈਏ ਸਤਿਗੁਰ ਕੇ ਉਪਦੇਸ਼। ਜਿਹੜਾ ਉਪਦੇਸ਼ ਮੈਨੂੰ ਰੱਬ ਨਾਲ ਮਿਲਾ ਦਿੰਦਾ, ਮੈਨੂੰ ਉਹ ਉਪਦੇਸ਼ ਦੇ। ਇਹਨਾਂ ਮੁੰਦਰਾਂ ਨੇ ਮੇਰਾ ਕੁਛ ਨਾ ਸਵਾਰਿਆ, ਇਹ ਮਲੀ ਹੋਈ ਸਵਾਹ ਨੇ ਮੇਰਾ ਕੁਛ ਨਾ ਸਵਾਰਿਆ, ਛੱਡੇ ਕੋਈ ਘਰ ਪਰਿਵਾਰ ਉਹਨਾਂ ਪਹਾੜਾਂ ਵਿੱਚ ਰੁਲਦਿਆਂ ਨੂੰ ਮੈਨੂੰ ਕੁਛ ਨਾ ਸਵਾਰਿਆ, ਤੁਸੀਂ ਪਵਿੱਤਰ ਉਪਦੇਸ਼ ਬਖਸ਼ੋ। ਗੁਰੂ ਅਮਰਦਾਸ ਜੀ ਨੇ ਕਿਰਪਾ ਕੀਤੀ, ਰੱਬੀ ਬਾਣੀ ਨਾਲ ਜੋੜਿਆ। ਭਾਈ ਫੇਰਾ ਜੀ ਇਹੋ ਜਿਹਾ ਕਰਨੀ ਵਾਲਾ ਗੁਰੂ ਕਾ ਸਿੱਖ ਬਣਿਆ। ਸਤਿਗੁਰੂ ਜੀ ਨੇ ਇਹਨੂੰ ਵੀ ਮੰਜੀ ਬਖਸ਼ਿਸ਼ ਕੀਤੀ ਵੀ ਭਾਈ ਸਾਹਿਬ ਜੀ ਤੁਸੀਂ ਵੀ ਆਪਣੇ ਜੀਵਨ ਦਾ ਤਜਰਬਾ ਇਹਨਾਂ ਭੁੱਲੜੇ ਲੋਕਾਂ ਨਾਲ ਸਾਂਝਾ ਕਰੋ ਵੀ ਮੈਂ ਇੱਕ ਜੋਗ ਮਤ ਦਾ ਤਿਆਗ ਕਰਕੇ ਜੋਗੀ ਤੋਂ ਮੁੜ ਗ੍ਰਹਿਸਤੀ ਬਣਿਆ। ਗ੍ਰਹਿਸਤੀ ਤੋਂ ਜੋਗੀ ਬਣਦੇ ਲੋਕਾਂ ਨੇ ਦੇਖੇ ਸੀ, ਪਰ ਜੋਗੀ ਤੋਂ ਗ੍ਰਹਿਸਤੀ ਬਣਿਆ ਸਿੱਖ ਇਹ ਗੁਰੂ ਅਮਰਦਾਸ ਜੀ ਨੇ ਫਿਰ ਉਹਨੂੰ ਮੰਜੀਦਾਰ ਬਣਾਇਆ ਸੀ ਤੇ ਉਹਨੂੰ ਬਖਸ਼ਿਸ਼ ਕੀਤੀ ਸੀ ਵੀ ਤੁਸੀਂ ਪ੍ਰਚਾਰ ਕਰੋ ਤਾਂ ਕਿ ਦੁਨੀਆ ਅਗਿਆਨਤਾ ਵਿੱਚੋਂ ਨਿਕਲ ਕੇ ਗਿਆਨ ਦੇ ਵਿਹੜੇ ਵਿੱਚ ਆ ਕੇ ਆਪਣੇ ਜੀਵਨ ਦੇ ਮਕਸਦ ਨੂੰ ਸਮਝ ਕੇ ਰੱਬ ਨਾਲ ਮਿਲਾਪ ਕਰ ਸਕਣ, ਗੁਰੂ ਚਰਨਾਂ ਨਾਲ ਜੁੜ ਸਕਣ। ਗੁਰੂ ਕਿਰਪਾ ਕਰੇ ਅਸੀਂ ਵੀ ਇਸ ਗੱਲ ਨੂੰ ਸਮਝ ਲਈਏ ਭਈ ਆਪਣੇ ਜੀਵਨ ਅੰਦਰ ਜੋਗ ਸਿੱਧ ਆਸਣ 84 ਇਹ ਵੀ ਕਰ ਕਰ ਰਹਿਆ, ਵੱਡੀ ਆਰਜਾ ਫਿਰ ਫਿਰ ਜਨਮੇ ਹਰ ਸਿਉ ਸੰਗ ਨਾ ਗਿਆ। ਵੱਡੀ ਆਰਜਾ ਕਰਨ ਦਾ ਤਾਂ ਮਦਦਗਾਰ ਬਣ ਸਕਦਾ ਜੋਗ ਮਤ, ਸਰੀਰਕ ਤੰਦਰੁਸਤੀ ਦਾ ਵਸੀਲਾ ਬਣ ਸਕਦਾ ਜੋਗ ਮਤ, ਪਰ ਜੇ ਕੋਈ ਇਹ ਸੋਚੇ ਭਈ ਮੈਂ ਆਪਣੇ ਜੀਵਨ ਅੰਦਰ ਰੱਬੀ ਮਲਾਪ ਹਾਸਲ ਕਰ ਲਵਾਂਗਾ, ਸਤਿਗੁਰੂ ਇਸ ਰਾਹ ਤੋਂ ਸਾਨੂੰ ਵਰਜ ਕੇ ਸਮਝਾਉਂਦੇ ਨੇ, ਹਰ ਸਿਉ ਸੰਗ ਨਾ ਗਿਆ, ਰੱਬੀ ਮਲਾਪ ਨਹੀਂ ਹੋ ਪਾਉਂਦਾ। ਗੁਰੂ ਕਿਰਪਾ ਕਰੇ ਅਸੀਂ gurmat ਦਾ ਲੜ ਪਕੜ ਕੇ ਜੀਵਨ ਦੇ ਹਨੇਰੇ ਵਿੱਚੋਂ ਨਿਕਲ ਕੇ ਸੱਚ ਨੂੰ ਸਮਝ ਕੇ ਇਸ ਮਿਲੇ ਕੋਈ ਮਨੁੱਖਾ ਜਾਮੇ ਦੇ ਮਨੋਰਥ ਦੀ ਪੂਰਤੀ ਕਰ ਸਕੀਏ, ਮਾਲਕ ਨਾਲ ਗਹਿਰੀਆਂ ਪ੍ਰੀਤਾਂ ਪਾ ਸਕੀਏ। ਇੰਨੀਆਂ ਬੇਨਤੀਆਂ ਕਬੂਲ, ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।